ਦੇਖੋ, ਬੜੇ ਦੁੱਖ ਦੀ ਗੱਲ ਹੈ, ਆਪਣੇ ਆਪ ਨੂੰ ਐਡਾ ਵੱਡਾ ਕਹਿ ਲੀਡਰ ਕਹਿਣ ਵਾਲਾ ਆ ਤੇ ਦੇਖ ਰਹੇ ਹਾਂ ਤਿੰਨ ਚਾਰ ਦਿਨਾਂ ਤੋਂ ਜਿਸ ਤਰ੍ਹਾਂ ਕੋਈ ਮੈਂ ਕਹਿ ਸਕਦਾ ਵੀ ਕੋਈ ਮੰਦ ਬੁੱਧੀਆਂ ਵਾਲੇ ਕੰਮ ਹੀ ਚੱਲਣ ਡਿਆ ਪਏ, ਜਿਸ ਤਰ੍ਹਾਂ ਬੱਚਿਆਂ ਨੂੰ ਕੋਜ਼ਾ ਮਜ਼ਾਕ ਕਰਨਾ, ਕੈਂਡੀਡੇਟ ਨੂੰ ਕਹਿ ਦੇਣਾ ਵੀ ਉਹਦੇ ਪਿੰਡ 'ਚ ਹੀ ਜਾ ਕੇ, ਬਾਕੀ ਲੀਡਰ ਤੇ ਜਾਣ ਤੇ ਉਹ ਟੋਰ ਬਣਾਉਂਦੇ ਨੇ ਤੇ ਉਹ ਕੈਂਡੀਡੇਟ ਨੂੰ ਜਾ ਕੇ ਕਹਿ ਰਹੇ ਨੇ ਵੀ ਇਸ ਪਿੰਡ ਦੇ ਪਿੰਡ ਦਾ ਜੇ ਕੋਈ ਕੁੱਤਾ ਵੀ ਹੋਵੇ ਤੇ ਉਹ ਵੀ ਮਾਨ ਨਹੀਂ ਹੁੰਦਾ। ਮੈਂ ਤੇ ਹੈਰਾਨ ਹੁੰਨਾ ਵੀ ਇਹ ਹੋ ਕੀ ਗਿਆ, ਕਿਹੜੇ ਕਿਹੜੇ ਬਿਆਨ ਆਉਣ ਡਿਆ ਪਏ ਆ। ਸੋ ਬਹੁਤ ਨਿੰਦਣਯੋਗ ਆ ਬੱਚਿਆਂ ਦੇ ਜਿਹੜੇ ਦਸਤਾਰ ਨੂੰ ਜਿਹੜਾ ਛੇੜਨਾ ਔਰ ਉਹਦੇ ਨਾਲ ਮਜ਼ਾਕ ਕਰਨਾ, ਇਹ ਵੀ ਬਹੁਤ ਨਿੰਦਣਯੋਗ ਗੱਲ ਹੈ।
ਅਕਾਲੀ ਦਲ ਦਾ ਕਹਿਣਾ ਕਿ ਸਾਡੀ ਬੜੀ ਵੱਡੀ ਜਿੱਤ ਹੋਈ ਹੈ, ਐਸਐਸਪੀ ਨੂੰ ਅਸੀਂ ਜਿਹੜਾ ਹੈ ਇੱਥੋਂ ਦੀ ਸਸਪੈਂਡ ਕਰਾਤਾ ਹੈ।
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਅਕਾਲੀ ਦਲ ਨੂੰ ਜੇ ਉਹ ਕਹਿੰਦੇ ਆ ਜਿੱਤ ਹੋਈ ਆ ਐਸਐਸਪੀ ਨੂੰ ਸਸਪੈਂਡ ਕਰਾਉਣ ਵੱਲੋਂ, ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਇਸ ਟਾਈਮ ਸਾਰਿਆਂ ਨੂੰ ਪਤਾ ਵੀ ਚੋਣ ਜਾਬਤਾ ਲੱਗਾ ਹੋਇਆ, ਚੋਣ ਕਮਿਸ਼ਨ ਦੇ ਅੰਡਰ ਸਾਰਾ ਕੰਮ ਆ। ਇਹ ਨਜਾਇਜ਼ ਹੀ ਬਲੇਮ ਲਾਉਂਦੇ ਰਹੇ, ਨਜਾਇਜ਼ ਹੀ ਭੱਦੀ ਪ੍ਰਚਾਰ ਕਰਦੇ ਰਹੇ, ਜਿਹੜਾ ਕਿ ਬਿਲਕੁਲ ਮੈਂ ਕਹਿ ਸਕਦਾ ਵੀ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਕਦੀ ਧਰਨੇ ਲਾ ਦੇਣੇ, ਬਦਨਾਮ ਕਰਨਾ ਜੀ, ਸਾਨੂੰ ਤੰਗ ਪਰੇਸ਼ਾਨ ਕਰਦੇ ਨੇ। ਇਹ ਅਕਾਲੀ ਦਲ ਦਾ ਜੋ ਉਮੀਦਵਾਰ ਨੇ, ਜੋ ਜਿਹੜੀ ਪਾਰਟੀ ਸੁਖਬੀਰ ਬਾਦਲ ਨੇ ਜਿਨ੍ਹਾਂ ਨੂੰ ਖੜੇ ਕੀਤਾ, ਬੱਚੇ ਬੱਚੇ ਨੂੰ ਉਹਨਾਂ ਬਾਰੇ ਪਤਾ ਹੈ, ਤਰਨਤਾਰਨ ਦੇ ਇੱਕ ਇੱਕ ਪਰਿਵਾਰ ਨੂੰ ਉਹਨਾਂ ਬਾਰੇ ਪਤਾ ਹੈ, ਕਿਸੇ ਨੂੰ ਕਿਸੇ ਕਿਸਮ ਦੀ ਦੱਸਣ ਦੀ ਲੋੜ ਨਹੀਂ। ਉਹਨਾਂ ਨੂੰ ਪਤਾ ਹੈ ਵੀ ਜੇ ਰਾਜ ਭਾਗ ਅੱਜ ਉਹਨਾਂ ਲੋਕਾਂ ਨੂੰ ਦੇਤਾ ਤੇ ਬਾਅਦ ਵਿੱਚ ਆਉਣ ਵਾਲੇ ਸਮੇਂ ਨੂੰ ਭਾਵੇਂ ਹੋ ਸਕਦਾ ਸਾਡੇ ਬੱਚੇ ਵੀ ਸੇਫ ਨਾ ਰਹਿਣ, ਤੇ ਰਾਜ ਭਾਗ ਅਸੀਂ ਉਹਨਾਂ ਨੂੰ ਦਈਏ ਜਿਨ੍ਹਾਂ ਦੇ ਅੰਡਰ ਬੱਚੇ ਜਿਹੜੇ ਆ ਪੜ੍ਹਨ ਲਿਖਣ, ਸਿੱਖਿਆ ਦਾ ਮਨਾਰ ਉੱਚਾ ਚੁੱਕਣ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ ਮੁਹੱਲਾ ਕਲੀਨਿਕਾਂ ਪ੍ਰਤੀ। ਸੋ ਲੋਕਾਂ ਦੇ ਮੈਂ ਕਹਿ ਸਕਦਾ ਵੀ ਲੋਕਾਂ ਦੇ ਵਿਕਾਸ ਦੀ ਗੱਲ ਆਮ ਆਦਮੀ ਪਾਰਟੀ ਕਰਦੀ ਹੈ।
ਉਹ ਕਹਿੰਦੇ ਪਰ ਅਸੀਂ ਧਰਮੀ ਫੌਜੀ ਦੇ ਪਰਿਵਾਰ ਨੂੰ ਟਿਕਟ ਦਿੱਤੀ ਹੈ।
ਫਿਰ ਫੌਜੀ ਸਾਹਿਬ ਕਿੱਥੇ ਨੇ ਅੱਜ? ਉਹ ਵੀ ਲੈ ਆਉਣਾ ਸੀ, ਉਹ ਕਿਉਂ ਨਹੀਂ ਪੇਸ਼ ਹੋਏ? ਅਕਾਲੀ ਦਲ ਪਾਰਟੀ ਜਿਹੜੀ ਆ ਕਦੋਂ ਦਾ ਪ੍ਰਚਾਰ ਕਰ ਰਹੀ ਹੈ? ਫਿਰ ਮੈਂ ਕਹਿ ਸਕਦਾ ਵੀ ਉਹ ਵੀ ਕਿਤੇ ਨਾ ਕਿਤੇ ਜਿਹੜੇ ਉਹਨਾਂ ਦੇ ਧਰਮੀ ਫੌਜੀ ਨੇ ਉਹ ਵੀ ਜ਼ਰੂਰ ਸਟੇਜ 'ਤੇ ਆਉਂਦੇ, ਪ੍ਰਚਾਰ ਕਰਦੇ।
ਪਰ ਕਾਰਨ ਕਿ ਉਹ ਸਾਹਮਣੇ ਕਿਉਂ ਨਹੀਂ ਆ ਰਹੇ ਹੁਣ?
ਦੇਖੋ, ਉਹ ਤੇ ਹੁਣ ਉਹਨਾਂ ਨੂੰ ਪਤਾ ਹੋਊਗਾ ਨਾ, ਕਿਉਂਕਿ ਇਹ ਜਿਹੜੀਆਂ ਅਸੀਂ ਵੀ ਜਿਹੜੀ ਗੱਲ ਕਰ ਰਹੇ ਹਾਂ, ਸਾਨੂੰ ਵੀ ਜਿਹੜੀ ਪਬਲਿਕਲੀ ਗੱਲ ਆ ਉਹ ਤੁਹਾਡੇ ਨਾਲ ਜ਼ਿਕਰ ਕਰ ਰਹੇ ਹਾਂ।
ਉਹ ਸੁਖਬੀਰ ਬਾਦਲ ਕਹਿ ਰਹੇ ਨੇ ਕਿ ਪਰਚਾ ਨਜਾਇਜ਼ ਚਾਰ ਬੰਦਿਆਂ ਤੇ ਦਿੱਤਾ, ਉਸ ਕਰਕੇ ਜਿਹੜਾ ਹੈ ਸਾਰੀ ਕਾਰਵਾਈ, ਔਰ ਉਹ ਇੱਕ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਦੀ ਸ਼ਹਿ ਤੇ ਹੋਇਆ।
ਦੇਖੋ, ਇਹ ਤੇ ਜਿੰਨੇ ਮੂੰਹ ਓਨੀਆਂ ਗੱਲਾਂ ਜੀ, ਠੀਕ ਹੈ। ਉਹ ਤੁਸੀਂ ਦੇਖਿਆ ਚੋਣ ਕਮਿਸ਼ਨ ਦਾ ਰਾਜ ਹੈ ਇਸ ਟਾਈਮ, ਜੋ ਵੀ ਹੈ, ਜੋ ਸੱਚ ਸੱਚ ਹੈ, ਝੂਠ ਝੂਠ ਹੈ।
ਆਜ਼ਾਦ ਉਮੀਦਵਾਰ ਵੀ ਕਹਿ ਰਹੇ ਨੇ ਕਿ ਇੱਕ ਗੱਡੀ ਨੂੰ ਜਿਹੜੀ ਅੱਗ ਲੱਗੀ ਹੈ, ਉਸ ਤੋਂ ਬਾਅਦ ਉਹਦੇ ਤੇ ਹੀ ਪਰਚਾ ਦਰਜ ਕਰ ਦਿੱਤਾ।
ਦੇਖੋ, ਮੈਂ ਅੱਜ ਇੱਕੋ ਗੱਲ ਕਹੂੰਗਾ, ਆਮ ਆਦਮੀ ਪਾਰਟੀ ਗੱਲ ਕਾਹਦੀ ਕਰਦੀ ਹੈ? ਵਿਕਾਸ ਦੀ। ਆਮ ਆਦਮੀ ਪਾਰਟੀ ਕਾਹਦੀ ਗੱਲ ਕਰਦੀ ਹੈ? ਕੰਮਾਂ ਦੀ। ਇਹ ਇਹ ਕਾਹਦੇ ਕੰਮ, ਇਹ ਕਾਹਦਾ ਪ੍ਰਚਾਰ ਕਰਦੇ ਨੇ? ਸਿਰਫ ਬਲੇਮ ਲਾਉਣ ਦਾ ਤੇ ਬਦਨਾਮ ਕਰਨ ਦਾ ਜੀ। ਠੀਕ ਹੈ, thank you.